ਜਦੋਂ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਕੱਲ ਇਹ ਪੇਸ਼ਕਸ਼ ਦੇਤੀ, ਚਿੱਠੀ ਦੇਤੀ ਕਿ ਮੈਂ ਨੌਕਰੀ ਹੀ ਨਹੀਂ ਕਰਨੀ, ਅਸਤੀਫਾ ਨਹੀਂ ਜੀ, ਮੈਂ ਨੌਕਰੀ ਹੀ ਨਹੀਂ ਕਰਨੀ, ਮੈਨੂੰ ਤਾਂ ਰਿਟਾਇਰ ਕਰ ਦਿਓ, ਤਾਂ ਕੈਪਟਨ ਸਾਹਿਬ ਕਹਿੰਦੇ ਨੇ ਮੈਨੂੰ ਕੁੰਵਰ ਵਿਜੇ ਪ੍ਰਤਾਪ ਵਰਗੇ ਅਫਸਰਾਂ ਤੇ ਮਾਣ ਹੈ, ਮੈਨੂੰ ਉਹਨਾਂ ਦੀ ਰਿਪੋਰਟ ਤੇ ਯਕੀਨ ਹੈ। ਜੇ ਯਕੀਨ ਹੈ ਤਾਂ ਫਿਰ ਪਹਿਲਾਂ ਕਿਉਂ ਨਹੀਂ ਕੇਸ ਲੜਿਆ ਜੀ ਉਹਨਾਂ ਦਾ? ਤੁਸੀਂ ਇੱਕ ਇਮਾਨਦਾਰ ਅਫਸਰ ਦੇ ਕਰੀਅਰ ਤੇ ਧੱਬਾ ਲਵਾ ਕੇ ਰੱਖਤਾ। ਆਹ ਕਚਹਿਰੀਆਂ ਜਿਹੜੀਆਂ ਨੇ, ਇੱਥੇ ਮਹਿੰਗੇ ਵਕੀਲ ਕਰ ਲਓਗੇ, ਗਵਾਹ ਕਰਾ ਲਓਗੇ, ਇੱਥੇ ਗੰਢ ਤੁੱਪਾਂ ਕਰ ਲਓਗੇ ਦੂਜੀਆਂ ਪਾਰਟੀਆਂ ਨਾਲ, ਤਾਂ ਕੇਸ ਜਿੱਤ ਜਾਓਗੇ, ਪਰ ਜਿਹੜੀ ਲੋਕਾਂ ਦੀ ਕਚਹਿਰੀ ਹੈ ਤੇ ਜਿਹੜੀ ਪਬਲਿਕ ਪ੍ਰਮਾਤਮਾ ਦੀ ਕਚਹਿਰੀ ਹੈ, ਉਹਦੇ 'ਚ ਤੁਹਾਨੂੰ ਵਕੀਲ ਨਹੀਂ ਲੱਭਣੇ।
ਮਾਨ ਸਾਹਿਬ, ਅ, ਤੁ- ਅਗਰ ਤੁਹਾਡੀ ਸਰਕਾਰ ਬਣਦੀ ਹੈ, ਤੁਸੀਂ ਸਭ ਤੋਂ ਪਹਿਲਾਂ ਇਸ ਕੇਸ ਨੂੰ ਕਿੱਦਾਂ ਦੇਖੋਗੇ ਬਹਿਬਲ ਕਲਾਂ ਕੋਟੀ ਵਾਲਿਆਂ ਨੂੰ? ਚਲੋ ਮੰਨ ਲਿਆ ਤੁਸੀਂ ਕਹਿ ਰਹੇ ਹੋ ਵੀ ਇੱਕ ਰਲੇ ਹੋਏ ਨੇ, ਤੁਹਾਡੀ ਸਰਕਾਰ ਬਣਦੀ ਹੈ, ਤੁਸੀਂ ਕਿੱਦਾਂ ਲਓਗੇ?
ਅਸੀਂ ਤਾਂ ਅਸੀਂ ਤਾਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਜਿਹੜੀ ਐਸਆਈਟੀ ਹੈ, ਉਹ ਉਹਦੀ ਰਿਪੋਰਟ ਜਿਹੜੀ ਹੈ ਉਹ ਤਾਂ ਹੁਣ ਜਨਤਕ ਹੋ ਜਾਊਗੀ। ਉਹਨੂੰ ਉਹ ਤੇ ਐਕਸ਼ਨ ਕਿਉਂ ਨਹੀਂ ਲਿਆ ਗਿਆ? ਨੌ ਚਲਾਨ ਪੇਸ਼ ਕਰਨ ਤੋਂ ਬਾਅਦ ਵੀ ਤੁਸੀਂ ਐ ਕਿਵੇਂ ਚੱਕ ਕੇ ਭਗਾ ਕੇ ਮਾਰੀ ਜੀ?
ਮੈਂ ਤਾਂ ਤੁਹਾਡੀ ਗੱਲ ਕਰ ਰਿਹਾ।
ਅਸੀਂ ਅਸੀਂ ਐਕਸ਼ਨ ਲਵਾਂਗੇ। ਅਸੀਂ ਤਾਂ ਅਸੀਂ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਸੁਖਬੀਰ ਬਾਦਲ ਵੀ ਦੋਸ਼ੀ ਉਹਨਾਂ ਅੰਦਰ ਭੇਜੋਗੇ?
ਕਿਉਂ ਜੀ, ਹੋਰ ਫਿਰ ਕਿੱਥੇ ਭੇਜਾਂਗੇ ਉਹਨੂੰ?
ਨਹੀਂ, ਮਾਨ ਸਾਹਿਬ, ਮਾਨ ਸਾਹਿਬ, ਜਦੋਂ ਦਿੱਲੀ 'ਚ ਆਪਣੀ ਸਰਕਾਰ ਬਣੇ।
ਕੱਲਾ ਸੁਖਬੀਰ ਬਾਦਲ ਕਿਉਂ? ਕਾਨੂੰਨ ਤੋਂ ਉੱਪਰ ਹੋ ਗਿਆ ਸੁਖਬੀਰ ਬਾਦਲ?
ਮਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Rutba TV. ਬਰਗਾੜੀ ਬੇਅਦਬੀ ਕਾਂਡ ਤੇ ਕੋਟਕਪੂਰਾ ਗੋਲੀ ਕਾਂਡ, ਧਰਮ ਦੇ ਨਾਂ ਤੇ ਜਦੋਂ ਵੀ ਕੀਤੀ ਆ ਸਿਆਸੀ ਲੋਕਾਂ ਨੇ ਸਿਆਸਤ ਕੀਤੀ ਹੈ, ਉਹ ਚਾਹੇ ਬਾਦਲ ਪਰਿਵਾਰ ਹੋਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਹੋਵੇ, ਚਾਹੇ ਕਾਂਗਰਸ ਦੇ ਕੋਈ ਹੋਰ ਲੀਡਰ ਹੋਣ, ਅਕਾਲੀ ਦਲ ਦੇ ਕੋਈ ਹੋਰ ਲੀਡਰ ਹੋਣ, ਤੇ ਚਾਹੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ, ਜਿਨ੍ਹਾਂ ਦੀ ਤਿੰਨ ਸਾਲ ਪੂਰੇ ਹੋਣ ਤੋਂ ਪਹਿਲਾਂ ਜਿਹੜੀ ਹੈ ਉਹ ਮੁਕੰਮਲ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਚੁੱਕੀ ਹੈ। ਬਹੁਤ ਵੱਡੀਆਂ ਡੀਂਗਾਂ ਅੱਜ ਦੇ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਮੈਂਬਰ ਪਾਰਲੀਮੈਂਟ ਹੁੰਦੇ ਸੀ, ਮੁੱਖ ਮੰਤਰੀ ਨਹੀਂ ਸੀ, ਬੜੀਆਂ ਗੱਲਾਂ ਕਰਦੇ ਹੁੰਦੇ ਸੀ ਚੋਣ ਜਲਸਿਆਂ ਦੇ ਵਿੱਚ ਸੰਬੋਧਨ ਕਰਨ ਮੌਕੇ, ਕਹਿੰਦੇ ਸੀ ਕਿ ਸਾਡੇ ਕੁੰਵਰ ਵਿਜੇ ਪ੍ਰਤਾਪ ਸਿੰਘ, ਚਾਹੇ ਭਗਵੰਤ ਮਾਨ ਹੋਣ ਚਾਹੇ ਅਰਵਿੰਦ ਕੇਜਰੀਵਾਲ, ਕੁੰਵਰ ਵਿਜੇ ਪ੍ਰਤਾਪ ਦੇ ਇੰਨੇ ਗੁਣ ਗਾਉਂਦੇ ਹੁੰਦੇ ਸੀ। ਕਹਿੰਦੇ ਸੀ ਕਿ ਕੁੰਵਰ ਵਿਜੇ ਪ੍ਰਤਾਪ ਦੀ ਅਗਵਾਈ ਦੇ ਵਿੱਚ ਜਿਹੜੀ ਐਸਆਈਟੀ ਬਣਾਈ ਗਈ, ਜਿਹੜੀ ਸਿੱਟ ਬਣਾਈ ਗਈ ਹੈ, ਉਹਨੇ ਬਰਗਾੜੀ ਬੇਅਦਬੀ ਕਾਂਡ, ਬਹਿਬਲ ਤੇ ਕੋਟਕਪੂਰਾ ਗੋਲੀ ਕਾਂਡ, ਉਹਦੇ ਤੇ ਜਿਹੜਾ ਹੈਗਾ ਕਹਿੰਦੇ ਕਿ ਰਿਪੋਰਟ ਇੰਨੀ ਵਧੀਆ, ਇੰਨੀ ਸਾਰਥਕ, ਇੰਨੀ ਕਹਿੰਦੇ ਕਿ ਸਾਫ਼ ਸੁਥਰੀ ਰਿਪੋਰਟ ਜਿਹੜੀ ਤਿਆਰ ਕਰਤੀ ਹੈ ਕਿ ਸਾਰੇ ਬੰਦੇ ਜਿਹੜੇ ਆ ਨਾ ਉਹ ਫੜੇ ਜਾਣੇ ਆ, ਕਹਿੰਦੇ ਜੋ ਵੀ ਇਹਨਾਂ ਗੁਨਾਹਾਂ ਦੇ ਦੋਸ਼ੀ ਹੈ, ਚਾਹੇ ਉਹ ਕੋਈ ਸਿਆਸੀ ਪਰਿਵਾਰ ਹੋਵੇ, ਮੇਰਾ ਕਹਿਣ ਤੋਂ ਭਾਵ ਕਿ ਚਾਹੇ ਉਹ ਬਾਦਲ ਪਰਿਵਾਰ ਦਾ ਕੋਈ ਜੀ ਹੋਵੇ, ਚਾਹੇ ਕੋਈ ਕੈਪਟਨ ਪਰਿਵਾਰ ਦਾ ਜੀ ਹੋਵੇ, ਚਾਹੇ ਸਿਆਸੀ ਧਿਰਾਂ ਦੇ ਵਿੱਚੋਂ ਕਾਂਗਰਸ ਅਕਾਲੀ ਦਲ ਦੇ ਵਿੱਚੋਂ ਕੋਈ ਹੋਰ ਲੋਕ ਹੋਣ, ਤੇ ਚਾਹੇ ਹੋਣ ਉਹ ਲੋਕ ਜਿਹੜੇ ਡੇਰਾਵਾਦ ਨਾਲ ਜੁੜੇ ਜਾਂ ਕੋਈ ਹੋਰ ਜਿਨ੍ਹਾਂ ਦੇ ਵੀ ਨਾਂ ਆ ਰਹੇ ਸੀ, ਤਾਂ ਕਹਿੰਦੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜਿਹੜਾ ਉਹ ਪੂਰੇ ਦਾ ਪੂਰਾ ਜਿਹੜਾ ਉਹ ਡਾਟਾ ਤਿਆਰ ਕਰ ਲਿਆ, ਪੂਰੇ ਦਾ ਪੂਰਾ ਜਿਹੜਾ ਉਹ ਨਕਸ਼ਾ ਤਿਆਰ ਕਰ ਲਿਆ ਕਿ ਕਿਹੜੇ-ਕਿਹੜੇ ਬੰਦਿਆਂ ਨੂੰ ਫੜ ਕੇ ਜੇਲ੍ਹ ਭੇਜ ਦਿੱਤਾ ਜਾਣਾ ਹੈ।
ਬਰਗਾੜੀ ਬੇਅਦਬੀ ਕਾਂਡ, ਬਹਿਬਲ ਗੋਲੀ ਕਾਂਡ ਦੇ ਵਿੱਚ। ਪਰ ਹੋਇਆ ਕੀ ਕਿ ਭਗਵੰਤ ਸਿੰਘ ਮਾਨ ਇਹੀ ਚਿਕਨੀਆਂ ਚੋਪੜੀਆਂ ਗੱਲਾਂ ਮਾਰ ਕੇ ਜਿਹੜੇ ਕਹਿੰਦੇ ਸੀ ਮੈਂ ਮਾਸਟਰ ਦਾ ਮੁੰਡਾ, ਉਹ ਮਾਸਟਰ ਦਾ ਮੁੰਡਾ ਬਣ ਗਿਆ ਮੁੱਖ ਮੰਤਰੀ। ਮੁੱਖ ਮੰਤਰੀ ਬਣਨ ਤੋਂ ਬਾਅਦ ਜਿਹੜਾ ਸੀ ਉਹ ਕਹਿੰਦੇ ਬਦਲੀ ਤੂੰ ਝੂਠਿਆਂ ਗਵਾਹਾਂ ਦੇ ਬਿਆਨਾਂ ਵਾਂਗ। ਦੇਬੀ ਮਖਸੂਸਪੁਰੀ ਦਾ ਬਹੁਤ ਵਧੀਆ ਗੀਤ ਹੈ, ਬਦਲੀ ਤੂੰ ਝੂਠਿਆਂ ਗਵਾਹਾਂ ਦੇ ਬਿਆਨਾਂ ਵਾਂਗ। ਤੇ ਉਹਨਾਂ ਗਵਾਹਾਂ ਵਾਂਗੂ ਜਿਹੜਾ ਰੰਗਲਾ ਪੰਜਾਬ ਬਣਾਉਣ ਦੀ ਗੱਲ ਭਗਵੰਤ ਸਿੰਘ ਮਾਨ ਪੰਜਾਬ ਨੂੰ ਕਰਦੇ ਹੁੰਦੇ ਸੀ, ਤੇ ਇਹਨਾਂ ਦੇ ਮਗਰ ਜਿੰਨੇ ਇਹਨਾਂ ਦੀ ਜਿਹੜੀ ਲੌਬੀ ਸੀ, ਜਿਹੜੇ ਲੋਕਾਂ ਨੇ ਬਾਨਵੇਂ ਚੁਣੇ ਤੇ ਬਾਅਦ ਦੇ ਵਿੱਚ ਦੋ ਤਿੰਨ ਸੀਟਾਂ ਹੁਣ ਫੇਰ ਦੇਤੀਆਂ ਜਿਮਨੀ ਚੋਣਾਂ ਦੇ ਵਿੱਚ। ਸਾਰੇ ਕਹਿੰਦੇ ਹੁੰਦੇ ਸੀ, ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਨੇ ਆ ਕੇ ਆਖਿਆ, ਕਹਿੰਦਾ ਤਿੰਨ ਦਿਨਾਂ ਵਿੱਚ ਦੀ ਕਹਿੰਦਾ ਸਾਰੇ ਦੋਸ਼ੀ ਫੜ ਕੇ ਜੇਲ੍ਹ 'ਚ ਭੇਜ ਦਿਆਂਗੇ ਜਦੋਂ ਸਾਡੀ ਸਰਕਾਰ ਬਣੀ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਬਰਗਾੜੀ ਮੋਰਚੇ ਦੇ ਵਿੱਚ ਜਾ ਕੇ ਆਖਿਆ ਕਿ ਸਾਰੇ ਦੋਸ਼ੀ ਫੜ ਕੇ ਸਰਕਾਰ ਬਣਨ ਤੇ ਅਸੀਂ ਜੇਲ੍ਹਾਂ ਦੇ ਵਿੱਚ ਭੇਜਾਂਗੇ, ਚਾਹੇ ਉਹ ਸਿਆਸਤ ਨਾਲ ਸੰਬੰਧਿਤ ਹੋਣ, ਚਾਹੇ ਕਿਸੇ ਡੇਰਾਵਾਦ ਨਾਲ ਸੰਬੰਧਿਤ ਹੋਣ ਤੇ ਚਾਹੇ ਉਹ ਕੋਈ ਵੀ ਲੋਕ ਹੋਣ, ਉਹਨਾਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜ ਦਿਆਂਗੇ। ਪਰ ਹੋਇਆ ਕੀ? ਰਿਪੋਰਟ ਕਾਰਡ ਕੀ? ਰਿਪੋਰਟ ਕਾਰਡ ਆਮ ਆਦਮੀ ਪਾਰਟੀ ਦਾ ਵੀ ਜ਼ੀਰੋ। ਚਾਹੇ ਉਹ ਕੇਜਰੀਵਾਲ ਨੇ ਕਿਹਾ ਸੀ, ਚਾਹੇ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਚਾਹੇ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਸੀ। ਹੁਣ ਮੈਂ ਤੁਹਾਨੂੰ ਉਹ ਇੱਕ ਚੀਜ਼ ਯਾਦ ਕਰਵਾਉਣ ਲੱਗਿਆ, ਦਿਖਾਉਣ ਲੱਗਿਆ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਗੁਣ ਗਾਉਂਦੇ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਤੇ ਇਹਨਾਂ ਦੀ ਸਾਰੀ ਲੌਬੀ ਜਿਹੜੀ ਉਹ ਥੱਕਦੀ ਨਹੀਂ ਹੁੰਦੀ ਸੀ, ਅੱਜ ਉਹ ਉਹੀ ਕੁੰਵਰ ਵਿਜੇ ਪ੍ਰਤਾਪ ਹੈ। ਕਹਿੰਦੇ ਸੀ ਕਿ ਜਦੋਂ ਸਾਰਾ ਔਨ ਰਿਕਾਰਡ ਹੀ ਹੋ ਗਿਆ, ਜਦੋਂ ਸਾਰੀ ਜਿਹੜੀ ਉਹ ਐਸ I T ਬਣੀ ਹੋਈ ਆ ਕੁੰਵਰ ਵਿਜੇ ਪ੍ਰਤਾਪ ਦੀ ਅਗਵਾਈ ਦੇ ਵਿੱਚ, ਤੇ ਜਦੋਂ ਸਾਰਾ ਕੁਝ ਬਣਾ ਕੇ ਅਦਾਲਤ ਦੇ ਵਿੱਚ ਪਹੁੰਚ ਗਿਆ, ਤਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਹੁਣ ਜਿਹੜਾ ਇਹ ਚੀਜ਼ਾਂ ਲੁਕਾਈਆਂ ਨਹੀਂ ਜਾ ਸਕਦੀਆਂ, ਇਹ ਛੁਪਾਈਆਂ ਨਹੀਂ ਜਾ ਸਕਦੀਆਂ, ਕਿਉਂਕਿ ਇਹ ਔਨ ਰਿਕਾਰਡ ਹੋ ਗਈਆਂ, ਕਿਉਂਕਿ ਇਹ ਅਦਾਲਤ ਦੇ ਵਿੱਚ ਆ ਗਈਆਂ। ਤੇ ਉਦੋਂ ਫਿਰ ਜਿਹੜਾ ਸੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਜਦੋਂ ਸਾਡੀ ਸਰਕਾਰ ਬਣੂਗੀ ਅਸੀਂ ਅਦਾਲਤ ਦਾ ਰਿਕਾਰਡ ਚੁੱਕ ਕੇ ਜਿਹੜੀ S I T S I T Kunwar Vijay Pratap ਦੀ ਅਗਵਾਈ ਦੇ ਵਿੱਚ ਬਣੀ ਹੈ ਤੇ ਉਹਨੇ ਜੋ ਰਿਪੋਰਟ ਤਿਆਰ ਕਰਕੇ ਦਿੱਤੀ ਹੈ, ਕਹਿੰਦੇ ਮਾਨਯੋਗ ਹਾਈ ਕੋਰਟ ਦੇ ਵਿੱਚ, ਕਹਿੰਦੇ ਕਿ ਉਹ ਰਿਪੋਰਟ ਚੁੱਕ ਕੇ ਅਸੀਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਤੇ ਕਹਿੰਦੇ ਸਖਤ ਸਜ਼ਾਵਾਂ ਦੇਵਾਂਗੇ। ਕੀ ਕਿਹਾ ਸੀ ਭਗਵੰਤ ਸਿੰਘ ਮਾਨ ਨੇ? ਮੈਂ ਕਹਿੰਦਾ ਕਿ ਇਹ ਵੀਡੀਓ ਜਿਹੜੀ ਹੈ ਇੰਨੀ ਕੁ ਸ਼ੇਅਰ ਕਰਿਓ ਕਿ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਤੇ ਸਾਡੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਪੂਰੀ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਸਰਕਾਰ ਕੋਲੇ ਪਹੁੰਚਣੀ ਚਾਹੀਦੀ ਹੈ। ਮੈਂ ਕਹਿੰਦਾ ਕਿ ਅੱਜ ਤੁਸੀਂ ਕਿੱਥੇ ਹੋ, ਤੁਹਾਡੀ ਜ਼ੁਬਾਨ ਕਿੱਥੇ ਹੈ? ਕਹਿੰਦੇ ਸੀ ਕਿ ਤੁਸੀਂ ਉਦੋਂ ਭਗਵੰਤ ਮਾਨ ਕਹਿੰਦੇ ਸੀ ਦੂਜੀਆਂ ਸਿਆਸੀ ਧਿਰਾਂ ਨੂੰ, ਕਹਿੰਦੇ ਕਿ ਤੁਸੀਂ ਜਿਹੜਾ ਹੈ ਉਹ ਆ ਇੱਥੇ ਸਿਆਸਤ ਦੇ ਵਿੱਚ ਆ ਕੇ ਤੁਸੀਂ ਬੇਸ਼ੱਕ ਮੁੱਕਰ ਸਕਦੇ ਹੋ, ਪਰ ਜਦੋਂ ਤੁਹਾਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਪਿਆ ਨਾ, ਕਹਿੰਦੇ ਦੂਜੀਆਂ ਅਦਾਲਤਾਂ ਦੇ ਵਿੱਚ ਤੁਸੀਂ ਵਕੀਲ ਖਰੀਦ ਸਕਦੇ ਹੋ, ਜੱਜਾਂ ਨੂੰ ਤੁਸੀਂ ਜਿਵੇਂ ਮਰਜ਼ੀ ਕਰਵਾ ਸਕਦੇ ਹੋ, ਪਰ ਕਹਿੰਦੇ ਲੋਕਾਂ ਦੀ ਅਦਾਲਤ ਦੇ ਵਿੱਚ ਜਾ ਕੇ ਜਦੋਂ ਫੈਸਲਾ ਹੋਊਗਾ ਫਿਰ ਤੁਹਾਨੂੰ ਪਤਾ ਲੱਗਣਾ ਕਿ ਅਸਲ ਦੇ ਵਿੱਚ ਹੋਇਆ ਕੀ ਹੈ। ਇੱਥੇ ਮੈਂ ਇੱਕ ਗੱਲ ਜਿਹੜੀ ਹੈ ਪੰਜਾਬ ਸਰਕਾਰ ਨੂੰ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਪੂਰੀ ਸਰਕਾਰ ਨੂੰ ਮੈਂ ਇਹ ਯਾਦ ਕਰਵਾ ਦੇਣੀ ਚਾਹੁੰਦਾ, ਜਨਵਰੀ ਦੋ ਹਜ਼ਾਰ ਬਾਈ ਦੇ ਪਹਿਲੇ ਹਫ਼ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਫਿਰੋਜ਼ਪੁਰ ਆਉਣਾ ਸੀ। ਕਿਸਾਨਾਂ ਨੇ ਜਿਹੜਾ ਸੀ, ਕਿਉਂਕਿ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾਸਤੇ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤੇ ਖਨੌਰੀ ਬਾਰਡਰ ਤੇ ਬੈਠੇ ਆ, ਦੋ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਇਹਨਾਂ ਮੰਨੀਆਂ ਹੋਈਆਂ ਮੰਗਾਂ ਦੇ ਵਾਸਤੇ ਜਿਹੜਾ ਸੀਗਾ ਉਹ ਰੋਸ ਜ਼ਾਹਰ ਕਰਨਾ ਸੀ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਸੰਵਿਧਾਨ ਉਹਨਾਂ ਦਾ ਬਣਾਇਆ, ਉਹਨਾਂ ਦੇ ਲਿਖਿਆ, ਤੇ ਸੰਵਿਧਾਨ ਜਿਹੜਾ ਸਾਨੂੰ ਇਜਾਜ਼ਤ ਦਿੰਦਾ ਇਸ ਗੱਲ ਦੀ ਕਿ ਸੰਵਿਧਾਨ ਕਹਿੰਦਾ ਕਿ ਤੁਸੀਂ ਜਦੋਂ ਕਿਸੇ ਤੋਂ ਦੁਖੀ ਹੋ, ਕਿਸੇ ਤੋਂ ਪੀੜਤ ਹੋ, ਫਿਰ ਉਹ ਕੋਈ ਵੀ ਹੋਵੇ, ਤੁਸੀਂ ਰੋਸ ਵਿਖਾਵਾ ਕਰ ਸਕਦੇ ਹੋ, ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਤੁਸੀਂ ਕਾਲੀਆਂ ਝੰਡੀਆਂ ਵਿਖਾ ਸਕਦੇ ਹੋ। ਤੇ ਕਿਸਾਨ ਜਿਹੜੇ ਆ ਉਹ ਫਿਰੋਜ਼ਪੁਰ ਦੇ ਜਾਂਦੇ ਰਸਤਿਆਂ ਨੂੰ, ਕਿਉਂਕਿ ਬਾਰਿਸ਼ ਬਹੁਤ ਹੋ ਗਈ ਸੀ ਉਸ ਦਿਨ, ਇਹ ਗੱਲ ਮੈਂ ਇਸ ਕਰਕੇ ਐਡ ਕਰ ਰਿਹਾ ਤਾਂ ਕਿ ਮਾਨ ਸਾਹਿਬ ਨੂੰ, ਸਰਕਾਰ ਨੂੰ ਤੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸਲ ਦੇ ਵਿੱਚ ਸਰਕਾਰ ਦੀ ਕਹਿਣੀ ਤੇ ਕਰਨੀ 'ਚ ਫਰਕ ਕਿੰਨਾ ਹੈ। ਕਿਆ ਕੀ ਸੀ, ਕਰ ਕੀ ਰਿਹਾ ਭਗਵੰਤ ਸਿੰਘ ਮਾਨ। ਜਦੋਂ ਕਹਿੰਦੇ ਸੀ ਰੰਗਲਾ ਪੰਜਾਬ ਬਣਾਵਾਂਗੇ, ਉਦੋਂ ਪੰਜਾਬ ਵੱਲ ਨੂੰ ਮੂੰਹ ਲੱਗਦਾ ਸੀ ਸਾਰਿਆਂ ਦਾ ਕੀਤਾ ਹੋਇਆ। ਉਸ ਤੋਂ ਬਾਅਦ ਜੇ ਸਰਕਾਰ ਬਣ ਗਈ, ਜਿਹੜਾ ਮੈਂ ਕਹਿੰਦਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਤੇ ਪੂਰੇ ਜਿਹੜੇ ਇਹਨਾਂ ਦੇ ਨਾਲ ਐਮਐਲਏ ਜਿਹੜੇ ਬਣੇ ਆ, ਇਹ ਸਾਰੇ ਜਿਹੜੇ ਆ ਨਾ, ਇਹ ਸਿਆਸੀ ਤੌਰ ਤੇ ਅਪਾਹਿਜ ਸੀ। ਪੰਜਾਬ ਦੀ ਸਿਆਸਤ ਤੇ ਕਾਬਜ਼ ਹੋਣ ਤੋਂ ਪਹਿਲਾਂ ਇਹ ਅਪਾਹਿਜ ਸੀ, ਇਹ ਲੰਗੜੇ ਲੂਲੇ ਸੀ ਸਿਆਸਤ ਪੱਖੋਂ। ਇਹਨਾਂ ਨੂੰ ਵਿਸਾਖੀਆਂ ਚਾਹੀਦੀਆਂ ਸੀ, ਇਹਨਾਂ ਨੂੰ ਖਰੌੜੀਆਂ ਚਾਹੀਦੀਆਂ ਸੀ। ਉਹ ਖਰੌੜੀਆਂ ਇਹਨਾਂ ਨੇ ਬਣਾਇਆ ਬਰਗਾੜੀ ਬੇਅਦਬੀ ਕਾਂਡ ਨੂੰ ਤੇ ਬਹਿਬਲ ਗੋਲੀ ਕਾਂਡ ਨੂੰ। ਉਹਦੀਆਂ ਵਿਸਾਖੀਆਂ, ਉਹਦੀਆਂ ਖਰੌੜੀਆਂ ਬਣਾ ਕੇ ਮੁੱਖ ਮੰਤਰੀ ਦੀ ਕੁਰਸੀ ਤੱਕ ਭਗਵੰਤ ਮਾਨ ਪਹੁੰਚੇ। ਜਦੋਂ ਪਹੁੰਚ ਗਏ ਉੱਥੇ ਜਾ ਕੇ ਜਿਹੜਾ ਸੀ ਇਹਨਾਂ ਨੇ ਜਿਹੜਾ ਪੰਜਾਬ ਵੱਲ ਨੂੰ ਪਿੱਠ ਕਰ ਲਈ ਸਾਰਿਆਂ ਨੇ ਤੇ ਦਿੱਲੀ ਵੱਲ ਨੂੰ ਮੂੰਹ ਚੱਕ ਕੇ ਵੇਖਦੇ ਰਹਿੰਦੇ ਕਿ ਉਧਰੋਂ ਕੀ ਫਰਮਾਨ ਜਾਰੀ ਹੋਣਗੇ ਸਾਡੇ ਵਾਸਤੇ। ਪੰਜਾਬ ਦੇ ਨਾਲ ਸ਼ਰੇਆਮ ਧੋਖਾ, ਸ਼ਰੇਆਮ ਦਗਾ ਪਿਛਲੇ ਤਿੰਨ ਸਾਲਾਂ ਤੋਂ ਕਰ ਰਹੀ ਆਮ ਆਦਮੀ ਪਾਰਟੀ। ਮੈਂ ਜਿਹੜੀ ਗੱਲ ਕਰ ਰਿਹਾ ਸੀ, ਜਦੋਂ ਨਰਿੰਦਰ ਮੋਦੀ ਫਿਰੋਜ਼ਪੁਰ ਜਾ ਰਹੇ ਸੀ ਜਨਵਰੀ ਦੋ ਹਜ਼ਾਰ ਬਾਈ ਦੇ ਪਹਿਲੇ ਹਫ਼ਤੇ, ਬਾਰਿਸ਼ ਬਹੁਤ ਜ਼ਿਆਦਾ ਹੋ ਗਈ, ਮੌਸਮ ਨੂੰ ਉਹ ਚੀਜ਼ਾਂ ਮਨਜ਼ੂਰ ਨਹੀਂ ਸੀ ਕਿ ਪ੍ਰਧਾਨ ਮੰਤਰੀ ਉਸ ਧਰਤੀ ਤੇ ਆ ਕੇ ਬੋਲਣ, ਕਿਉਂਕਿ ਉੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋ ਰਹੇ, ਉੱਥੇ ਹੁਸੈਨੀ ਵਾਲਾ ਬਾਰਡਰ ਪੈ ਜਾਂਦਾ। ਤੇ ਮੇਰਾ ਖਿਆਲ ਕੁਦਰਤ ਨੂੰ ਮਨਜ਼ੂਰ ਨਹੀਂ ਸੀ ਕਿ ਸ਼ਹੀਦਾਂ ਦੀ ਧਰਤੀ ਤੇ ਆ ਕੇ ਕਿ ਉਹ ਬੰਦਾ ਬੋਲੇ ਜਿਹੜਾ ਜਿਹਦੀ ਕਹਿਣੀ ਤੇ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਬਾਰਿਸ਼ ਹੋਈ ਬਹੁਤ ਜ਼ਿਆਦਾ, ਮੌਸਮ ਖਰਾਬ ਹੋਇਆ, ਅਚਾਨਕ ਜਿਹੜਾ ਸੀ ਪ੍ਰਚਾਰ ਕਰਤਾ, ਰੋਡ ਜਿਹੜਾ ਰੋਡ ਪਲਾਨ ਸੀ ਉਹ ਚੇਂਜ ਕਰਤਾ ਕਿ ਪ੍ਰਧਾਨ ਮੰਤਰੀ ਬਠਿੰਡੇ ਤੋਂ ਬਾਏ ਰੋਡ ਫਿਰੋਜ਼ਪੁਰ ਜਾਣਗੇ। ਕਿਸਾਨਾਂ ਨੇ ਜਿਹੜਾ ਬੇਸ਼ੱਕ ਪ੍ਰਧਾਨ ਮੰਤਰੀ ਹੈਲੀਕਾਪਟਰ ਰਾਹੀਂ ਆ ਜਾਂਦੇ, ਕਿਸਾਨਾਂ ਨੇ ਇਹ ਵੀ ਕਿਹਾ ਕਿ ਮੌਸਮ ਖਰਾਬ ਦਾ ਕਰਕੇ ਹੈਲੀਕਾਪਟਰ ਉੱਡ ਨਹੀਂ ਸਕਦਾ, ਇਸ ਕਰਕੇ ਪ੍ਰਧਾਨ ਮੰਤਰੀ ਬਾਏ ਰੋਡ ਜਾਣਗੇ। ਜੇਕਰ ਪ੍ਰਧਾਨ ਮੰਤਰੀ ਹੈਲੀਕਾਪਟਰ ਰਾਹੀਂ ਵੀ ਜਾਂਦੇ, ਕਿਸਾਨਾਂ ਨੇ ਫਿਰ ਵੀ ਆਪਦਾ ਜਿਹੜਾ ਵਿਰੋਧ ਪ੍ਰਦਰਸ਼ਨ ਹੈ, ਜਿਹੜਾ ਰੋਸ ਹੈ, ਉਹ ਸੜਕਾਂ ਦੇ ਕਿਨਾਰੇ ਖੜ੍ਹ ਕੇ ਹੀ ਜ਼ਾਹਰ ਕਰਨਾ ਸੀ। ਜਦੋਂ ਵਾਪਸ ਮੁੜਨਾ ਪੈ ਗਿਆ ਕਿਉਂਕਿ ਚੰਨੀ ਮੁੱਖ ਮੰਤਰੀ ਸੀ, ਤੇ ਉਸ ਸਮੇਂ ਜਿਹੜਾ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਸਟੇਜ ਤੋਂ ਜਿੰਨੀ ਕੁ ਉਹਨਾਂ ਦੇ ਨਾਲ ਆਮ ਸਿਕਿਉਰਿਟੀ ਹੁੰਦੀ ਹੈ, ਉਨੇ ਕੁ ਵਲੰਟੀਅਰਾਂ ਦੇ ਵਿੱਚ ਪੰਜ ਸੱਤ ਸੌ ਜਾਂ ਅੱਠ ਸੌ ਬੰਦੇ ਦੀ ਗਿਣਤੀ ਵਲੰਟੀਅਰਾਂ ਦੀ ਸੀ ਸਿਰਫ, ਉਹਨਾਂ ਦੇ ਵਿੱਚ ਇਕੱਲੇ ਅਮਰਿੰਦਰ ਸਿੰਘ ਸਟੇਜ ਤੋਂ ਬੋਲੀ ਜਾਂਦੇ ਸੀ ਮੀਂਹ ਵਰਦੇ ਦੇ ਵਿੱਚ। ਹੁਣ ਜਿਹੜੇ ਪ੍ਰਧਾਨ ਮੰਤਰੀ ਨੂੰ, ਜਿਹੜੇ ਮੈਂ ਕਹਿੰਦਾ ਕਿ ਦੇਸ਼ ਦੇ ਜਿਹੜੇ ਕਿਸੇ ਵੀ ਵੱਡੇ ਚਿਹਰੇ ਨੂੰ ਜਦੋਂ ਲੱਖਾਂ ਲੋਕਾਂ ਦੇ ਵਿੱਚ ਬੋਲਣ ਦੀ ਆਦਤ ਪੈ ਜੇ, ਤਾਂ ਫਿਰ ਉੱਥੇ ਜਿਹੜਾ ਵਲੰਟੀਅਰਾਂ ਦੇ ਵਿੱਚ ਜਿੰਨੇ ਮੇਰੇ ਖਿਆਲ ਸੱਤ ਅੱਠ ਸੌ ਬੰਦੇ ਦੀ ਗਿਣਤੀ ਫਿਰੋਜ਼ਪੁਰ ਕਹਿੰਦੇ ਹੈਗੀ ਸੀ ਵਲੰਟੀਅਰਾਂ ਦੀ, ਤੇ ਉਹ ਤੋਂ ਵੱਧ ਤਾਂ ਪ੍ਰਧਾਨ ਮੰਤਰੀ ਦੇ ਨਾਲ ਸਿਕਿਉਰਿਟੀ ਹੁੰਦੀ ਹੈ ਕਹਿੰਦੇ ਬਾਰਾਂ ਤੇਰਾਂ ਸੌ ਬੰਦੇ ਦੀ। ਹੁਣ ਸਿਕਿਉਰਿਟੀ ਨਾਲੋਂ ਵੀ ਘੱਟ ਬੰਦਿਆਂ ਦੇ ਵਿੱਚ ਪ੍ਰਧਾਨ ਮੰਤਰੀ ਕਿਉਂ ਬੋਲਣਗੇ? ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਕਿ ਕਿਸੇ ਤਰੀਕੇ ਮੁੜਿਆ ਜਾਵੇ, ਸਟੇਜ ਤੇ ਨਾ ਜਾਇਆ ਜਾਵੇ। ਬਹਾਨਾ ਬਣਾਇਆ ਗਿਆ ਕਿ ਕਿਸਾਨਾਂ ਨੇ ਸਾਡਾ ਰਸਤਾ ਰੋਕ ਲਿਆ। ਵਾਪਸ ਜਾਣ ਮੌਕੇ ਬਠਿੰਡੇ ਏਅਰਪੋਰਟ ਤੋਂ ਪ੍ਰਧਾਨ ਮੰਤਰੀ ਨੇ ਇਹ ਬਿਆਨ ਵੀ ਦਿੱਤਾ ਕਿ ਕਹਿ ਦਿਓ ਤੁਹਾਡੇ ਮੁੱਖ ਮੰਤਰੀ ਨੂੰ ਮੈਂ ਜਿਉਂਦਾ ਵਾਪਸ ਜਾ ਰਿਹਾ।
ਬਹੁਤ ਹਾਸੋਹੀਣਾ ਬਿਆਨ ਸੀ ਕਿ ਉੱਥੇ ਕਿਹੜੀਆਂ ਦੱਸੋ ਕੋਈ ਤੋਪਾਂ ਬੇੜੀਆਂ ਹੋਈਆਂ ਸੀਗੀਆਂ, ਕਿਸਾਨਾਂ ਕੋਲ ਝੰਡੇ ਸੀ। ਤੇ ਰੋਸ ਵਿਰੋਧ ਦਰਜ ਕਰਾਉਣਾ ਜਿਹੜਾ ਉਹ ਸਾਡਾ ਸੰਵਿਧਾਨ ਜਿਹੜਾ ਸਾਨੂੰ ਉਹ ਅਧਿਕਾਰ ਦਿੰਦਾ, ਸਾਨੂੰ ਉਹਦੀ ਇਜਾਜ਼ਤ ਦਿੰਦਾ ਹੈ। ਸੰਵਿਧਾਨ ਦੇ ਮੁਤਾਬਕ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਸਾਰਿਆਂ ਦੇ ਮਾਂ-ਪਿਓ ਦੀ ਜਗ੍ਹਾ ਹੁੰਦਾ, ਦੇਸ਼ ਦੇ ਸਾਰੇ ਦੇਸ਼ ਦੇ ਨਾਗਰਿਕਾਂ ਦੇ ਮਾਂ-ਪਿਓ ਦੀ ਜਗ੍ਹਾ ਹੁੰਦਾ। ਜਦੋਂ ਵਾਪ ਪ੍ਰਧਾਨ ਮੰਤਰੀ ਵਾਪਸ ਚਲੇ ਗਏ ਤਾਂ ਉਹਨਾਂ ਨੇ ਕਿਹਾ ਕਿ ਰਸਤਾ ਰੋਕਣ ਵਾਲਿਆਂ ਤੇ ਜਿਹੜਾ ਕਾਰਵਾਈ ਕੀਤੀ ਜਾਵੇ, ਤਾਂ ਉਸ ਵੇਲੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਸਾਫ਼ ਸ਼ਬਦਾਂ 'ਚ ਕਿਹਾ ਸੀ ਕਿ ਸੰਵਿਧਾਨ ਕਹਿੰਦਾ ਕਿ ਤੁਸੀਂ ਵਿਰੋਧ ਦਰਜ ਕਰਾ ਸਕਦੇ ਹੋ, ਮੈਂ ਆਪਦੇ ਦੇਸ਼ ਦੇ ਕਿਸਾਨ, ਆਪਦੀ ਸਟੇਟ ਦੇ ਪੰਜਾਬ ਦੇ ਕਿਸਾਨਾਂ ਤੇ ਕੋਈ ਕਾਰਵਾਈ ਨਹੀਂ ਕਰਨੀ। ਤਿੰਨ ਸਾਲ ਜਿਹੜਾ ਸੀ ਭਗਵੰਤ ਮਾਨ, ਕੇਜਰੀਵਾਲ ਤੇ ਪੂਰੀ ਪੰਜਾਬ ਸਰਕਾਰ ਜਿਹੜੀ ਹੈ, ਕਿਉਂਕਿ ਹੁਕਮ ਕੇਜਰੀਵਾਲ ਤੋਂ ਲੈਣਾ ਹੁੰਦਾ, ਇਸ ਕਰਕੇ ਮੈਂ ਵਾਰੀ-ਵਾਰੀ ਨਾਂ ਲੈ ਰਿਹਾ, ਪੂਰੀ ਪੰਜਾਬ ਸਰਕਾਰ ਜਿਹੜੀ ਕੰਨਾਂ 'ਚ ਕੌੜਾ ਤੇਲ ਪਾ ਕੇ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਸੁੱਤੀ ਰਹੀ। ਤੇ ਜਦੋਂ ਪਤਾ ਲੱਗ ਗਿਆ ਕਿ ਦਿੱਲੀ ਦਾ ਇਲੈਕਸ਼ਨ ਆ ਗਿਆ, ਹੁਣ ਕੁਛ ਕਰਕੇ ਹੋਣਾ ਪੈਣਾ, ਕਿਉਂਕਿ ਉੱਥੇ ਗਾਂਢਾਂ ਸਾਂਢਾਂ ਚੱਲਦੀਆਂ। ਕਹਿੰਦੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬੀਜੇਪੀ ਦੀ ਬੀ ਟੀਮ ਹੈ, ਸੋ ਬੀ ਟੀਮ ਨੂੰ ਕੁਛ ਕਰਕੇ ਦਿਖਾਉਣਾ ਪੈਣਾ ਸੀ। ਜਿਹੜੀ ਚੀਜ਼ ਤੋਂ ਉਦੋਂ ਦੇ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਜਵਾਬ ਦਿੱਤਾ ਸੀ ਕਿ ਮੈਂ ਆਪਦੇ ਸਟੇਟ ਦੇ, ਆਪਦੇ ਪੰਜਾਬ ਦੇ ਕਿਸਾਨਾਂ ਦੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ, ਕੋਈ ਪਰਚਾ ਕੁਛ ਮੈਂ ਨਹੀਂ ਕਰਨਾ, ਤਾਂ ਭਗਵੰਤ ਮਾਨ ਨੇ ਉਹ ਸਾਰੀਆਂ ਚੀਜ਼ਾਂ ਨੂੰ ਅਮਲੀ ਜਾਮਾ ਪਹਿਨਾਇਆ। ਇੱਥੋਂ ਤੱਕ ਕਿ ਦਿੱਲੀ ਵਾਲੇ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ, ਹੁਣ ਹਾਲਾਂਕਿ ਚੱਲ ਰਿਹਾ ਹਲੇ, ਸਾਰਾ ਪੰਜਾਬ ਉੱਥੇ ਢੋ ਰੱਖਿਆ ਦਿੱਲੀ ਵਾਲਿਆਂ ਨੇ, ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਭਗਵੰਤ ਭਗਵੰਤ ਮਾਨ ਦੀ ਪੁਲਿਸ ਨੇ ਜਿਹੜਾ ਉਹ ਚੌਵੀ ਕੇ ਪੱਚੀ ਕਿਸਾਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਤੇ। ਇਹਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਸੀਨੀਅਰ ਕਿਸਾਨ ਆਗੂਆਂ ਨੇ ਬੋਲਿਆ ਵੀ ਹੈ ਕਿ ਦੱਸੋ ਕਿਸਾਨਾਂ ਕੋਲੇ ਉਹ ਕਿਹੜੀ ਚੀਜ਼ ਸੀ ਜਾਂ ਕਿਸਾਨ ਕਦੋਂ ਪ੍ਰਧਾਨ ਮੰਤਰੀ ਦੀ ਗੱਡੀ ਦੇ ਨੇੜੇ ਆਏ ਸੀ ਕਿ ਕਿਸਾਨਾਂ ਨੇ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਕਿਸਾਨਾਂ ਤੇ ਦਰਜ ਕੀਤਾ ਗਿਆ। ਇਹ ਸਭ ਤੋਂ ਜਿਹੜੀ ਆ ਉਹ ਨਿੰਦਣਯੋਗ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਤੇ ਪੰਜਾਬ ਦੀ ਪੂਰੀ ਸਰਕਾਰ ਵਾਸਤੇ। ਇਹ ਇੰਨਾ ਨਿੰਦਣਯੋਗ ਕਾਰ ਹੈ ਕਿ ਜਿਹੜੇ ਬੰਦੇ ਆਪਣਾ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ, ਰੋਸ ਵਿਖਾਵਾ ਕਰ ਰਹੇ, ਉਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਦੇ ਦੇਣੇ। ਇੱਕ ਪਾਸੇ ਇਹ ਚੀਜ਼ਾਂ ਤੇ ਦੂਜੇ ਪਾਸੇ ਜਿਹੜਾ ਭਗਵੰਤ ਮਾਨ ਨੇ ਕਿਹਾ ਸੀਗਾ ਮੈਂਬਰ ਪਾਰਲੀਮੈਂਟ ਹੁੰਦਿਆਂ, ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਪੰਜਾਬ ਆ ਕੇ, ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਚਾਹੇ ਉਹ ਸਿਆਸੀ ਧਿਰ ਦੇ ਲੀਡਰ ਹੋਣ ਵੱਡੇ, ਚਾਹੇ ਵੱਡੇ ਘਰਾਣੇ ਹੋਣ ਤੇ ਚਾਹੇ ਕੋਈ ਹੋਰ ਹੋਵੇ, ਅਸੀਂ ਉਹਨਾਂ ਸਾਰੇ ਲੋਕਾਂ ਨੂੰ ਜਿਹੜਾ S I S I T ਜਿਹੜੀ ਹੈ ਉਹ ਕੁੰਵਰ ਵਿਜੇ ਪ੍ਰਤਾਪ ਦੀ ਉਹਨੇ ਜੋ ਰਿਪੋਰਟਾਂ ਜਾਰੀ ਕਰਤੀਆਂ, ਅਸੀਂ ਉਹਨਾਂ ਸਾਰੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਧੱਕਾਂਗੇ। ਮੈਂ ਅੱਜ ਯਾਦ ਕਰਵਾਉਣਾ ਚਾਹੁੰਦਾ ਕਿ ਤਿੰਨ ਸਾਲ ਬੀਤਣ ਵਾਲੇ ਹੋ ਗਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਤੇ ਅੱਜ ਦੇਖੋ ਤੁਸੀਂ ਭਗਵੰਤ ਮਾਨ ਨੇ ਕੀ ਕਿਹਾ ਸੀਗਾ, ਅੱਜ ਤੱਕ ਇਸ ਗੱਲ ਤੇ ਅਮਲ ਕਿਉਂ ਨਹੀਂ ਕੀਤਾ ਗਿਆ। ਉਦੋਂ ਭਗਵੰਤ ਮਾਨ ਨੇ ਇਹ ਗੱਲ ਆਖੀ ਕਿ ਇੱਥੋਂ ਪਤਾ ਲੱਗ ਗਿਆ ਜਦੋਂ ਕਾਰਵਾਈ ਨਹੀਂ ਹੋ ਰਹੀ ਦੋਸ਼ੀਆਂ ਤੇ ਬੇਅਦਬੀ ਕਾਂਡ ਦਿਆਂ ਤੇ, ਇੱਥੋਂ ਪਤਾ ਲੱਗ ਗਿਆ ਕਿ ਕਾਂਗਰਸ ਤੇ ਅਕਾਲੀ ਆਪਸ ਦੇ ਵਿੱਚ ਘਿਓ ਖਿਚੜੀ ਆਪਸ 'ਚ ਰਲੇ ਹੋਏ ਆ। ਹੁਣ ਫਿਰ ਕੀ ਸਮਝਿਆ ਜਾਵੇ ਕਿ ਆਮ ਆਦਮੀ ਪਾਰਟੀ, ਭਗਵੰਤ ਮਾਨ, ਪੂਰੀ ਪੰਜਾਬ ਸਰਕਾਰ, ਇੱਥੋਂ ਤੱਕ ਕਿ ਦਿੱਲੀ ਲੌਬੀ ਇਹਨਾਂ ਦੀ ਸਾਰੀ, ਹੁਣ ਕਿਹਦੇ ਨਾਲ ਰਲੇ ਸਮਝਿਆ ਜਾਵੇ? ਮਤਲਬ ਕਿ ਬੀਜੇਪੀ ਦੀ ਬੀ ਟੀਮ। ਕਲਿੱਪ ਦੇਖੋ ਧਿਆਨ ਨਾਲ।
ਜਦੋਂ ਫਿਰ ਕੁੰਵਰ ਵਿਜੇ ਪ੍ਰਤਾਪ ਨੇ ਕੱਲ ਇਹ ਪੇਸ਼ਕਸ਼ ਦੇਤੀ, ਚਿੱਠੀ ਦੇਤੀ ਕਿ ਮੈਂ ਨੌਕਰੀ ਹੀ ਨਹੀਂ ਕਰਨੀ, ਅਸਤੀਫਾ ਨਹੀਂ ਜੀ, ਮੈਂ ਨੌਕਰੀ ਹੀ ਨਹੀਂ ਕਰਨੀ, ਮੈਨੂੰ ਤਾਂ ਰਿਟਾਇਰ ਕਰ ਦਿਓ। ਤਾਂ ਕੈਪਟਨ ਸਾਹਿਬ ਕਹਿੰਦੇ ਨੇ ਮੈਨੂੰ ਕੁੰਵਰ ਵਿਜੇ ਪ੍ਰਤਾਪ ਵਰਗੇ ਅਫਸਰਾਂ ਤੇ ਮਾਣ ਹੈ, ਮੈਨੂੰ ਉਹਨਾਂ ਦੀ ਰਿਪੋਰਟ ਤੇ ਯਕੀਨ ਹੈ। ਜੇ ਯਕੀਨ ਹੈ ਤਾਂ ਫਿਰ ਪਹਿਲਾਂ ਕਿਉਂ ਨਹੀਂ ਕੇਸ ਲੜਿਆ ਜੀ ਉਹਨਾਂ ਦਾ? ਤੁਸੀਂ ਇੱਕ ਇਮਾਨਦਾਰ ਅਫਸਰ ਦੇ ਕਰੀਅਰ ਤੇ ਧੱਬਾ ਲਵਾ ਕੇ ਰੱਖਤਾ। ਪਹਿਲਾਂ ਇਲੈਕਸ਼ਨ ਕਮਿਸ਼ਨ ਤੋਂ ਉਹਨੂੰ ਪਿਛਲੀ ਵਾਰ ਇਲੈਕਸ਼ਨਾਂ ਵੇਲੇ ਉਦੋਂ ਸੁਖਬੀਰ ਬਾਦਲ ਹੋਰਾਂ ਦੀ ਰਿਪੋਰਟ ਆ ਰਹੀ ਸੀ ਇਲੈਕਸ਼ਨ ਤੋਂ ਪਹਿਲਾਂ, ਤਾਂ ਕਿ ਇਲੈਕਸ਼ਨ ਲੰਘਾਉਣ ਵਾਸਤੇ ਤੁਸੀਂ ਪਹਿਲਾਂ ਉਹਨੂੰ ਬਦਲੀ ਕਰਵਾਈ। ਹੁਣ ਫੇਰ ਤੁਸੀਂ ਉਹਦੇ ਕਰੀਅਰ ਤੇ ਐਡਾ ਵੱਡਾ ਧੱਬਾ ਲਵਾਤਾ। ਇਮਾਨਦਾਰ ਅਫਸਰ ਹੈ ਉਹ ਉਹ ਉਹਨੂੰ ਤਾਂ ਕਈ ਵਾਰੀ ਹਾਈ ਕੋਰਟ ਨੇ ਸੂ ਮੋਟੋ ਲੈ ਕੇ ਕਈ ਕੇਸਾਂ ਦੇ ਵਿੱਚ ਉਹਨੂੰ ਇਨਕੁਆਇਰੀ ਅਫਸਰ ਲਾਇਆ ਕਿ ਇਹਨੂੰ ਲਾਓ। ਇਹੋ ਜਿਹਾ ਬੰਦਾ ਤੇ ਤੁਸੀਂ ਅਚਾਨਕ ਤੁਸੀਂ ਕਹਤਾ ਕਿ ਇਹ ਇਹ ਤਾਂ ਬੰਦਾ ਚਾਹੀਦਾ ਹੀ ਨਹੀਂ ਸਾਨੂੰ। ਸੋ ਇਹ ਕਿੱਥੋਂ ਕੀ ਸਿੱਧ ਹੁੰਦਾ ਫਿਰ? ਇਹ ਬਹੁਤ ਵੱਡਾ ਇੱਕ ਤਮਾਚਾ ਵੱਜਿਆ ਇਹਨਾਂ ਦੀ ਗੱਲ ਤੇ, ਕੈਪਟਨ ਸਾਹਿਬ ਦੇ ਤੇ ਬਾਦਲ ਸਾਹਿਬ ਦੇ ਆਪਸ ਵਿੱਚ ਗੱਠ ਜੋੜ ਤੇ ਕੁੰਵਰ ਵਿਜੇ ਪ੍ਰਤਾਪ ਨੇ ਸਾਰਾ ਦੱਸਤਾ ਕਿ ਮੈਂ ਨੌਕਰੀ ਹੀ ਨਹੀਂ ਕਰਨੀ ਜੇ ਇਸ ਮਾਹੌਲ 'ਚ ਕਰਾਉਣਾ ਹੈ। ਉਹ ਉਹ ਬੰਦਾ ਆਈਜੀ ਲੈਵਲ ਦਾ ਬੰਦਾ ਜਿਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਹੋਣ, ਤੇ ਫਿਰ ਆਪਦੀ ਫੋਰਸ ਨੂੰ ਡਿਫੈਂਡ ਕਰਨਾ ਕਿਹਦਾ ਕੰਮ ਹੁੰਦਾ, ਉਹਦੀ ਰੱਖਿਆ ਕਰਨੀ ਕਿਹਦਾ ਕੰਮ ਹੁੰਦਾ, ਉਹਨਾਂ ਦੀ ਸੇਫਟੀ ਕਿਹਦਾ ਕੰਮ ਹੁੰਦਾ? ਹੋਮ ਮਿਨਿਸਟਰ ਦਾ। ਹੋਮ ਮਿਨਿਸਟਰ ਕੌਣ ਹੈ? ਕੈਪਟਨ ਅਮਰਿੰਦਰ ਸਿੰਘ। ਸੋ ਰਲ ਕੇ ਬਹੁਤ ਸਾਰੇ ਮੈਨੂੰ ਕਾਂਗਰਸੀਆਂ ਦੇ ਵੀ ਫੋਨ ਆਏ ਨੇ, ਕਹਿੰਦੇ ਜੀ ਸਾਡੀ ਤਾਂ ਫੱਟੀ ਪੁੱਜ ਗਈ। ਮੈਂ ਕਿਹਾ ਤੁਹਾਡੀ ਪੁੱਜਣੀ ਸੀ, ਕਿਉਂਕਿ ਤੁਸੀਂ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਮਾਮਲੇ ਦਾ ਆ ਪਾਪ ਖੱਟ ਰਹੇ ਹੋ ਤੁਸੀਂ, ਕਿ ਉਹਨਾਂ ਨੂੰ ਉਹਨਾਂ ਦੋਸ਼ੀਆਂ ਨੂੰ ਬਰੀ ਕਰਵਾ ਰਹੇ ਹੋ, ਉਹਨਾਂ ਨੂੰ ਤੁਸੀਂ ਕਲੀਨ ਚਿੱਟਾਂ ਦੇ ਰਹੇ ਹੋ। ਇਹ ਪ੍ਰਮਾਤਮਾ ਦੇਖਦਾ ਸਾਰਾ ਕੁਝ। ਸੋ ਇਹ ਕੁੰਵਰ ਵਿਜੇ ਪ੍ਰਤਾਪ ਦੇ ਅਸਤੀਫੇ ਦੀ ਪੇਸ਼ਕਸ਼ ਜਾਂ ਅਰਲੀ ਰਿਟਾਇਰਮੈਂਟ ਦੀ ਪੇਸ਼ਕਸ਼ ਨੇ ਅਕਾਲੀ ਦਲ ਤੇ ਕਾਂਗਰਸੀਆਂ ਦੇ ਆਪਸ ਦੇ ਵਿੱਚ ਮਿਲੇ ਹੋਣ ਦਾ ਜਿਹੜਾ ਪਹਿਲਾਂ ਥੋੜਾ ਬਹੁਤ ਗੱਲ ਫੈਲੀ ਹੋਈ ਸੀ, ਹੁਣ ਤਾਂ ਪੱਕੀ ਹੋ ਗਈ। ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਕੈਪਟਨ ਸਾਹਿਬ ਤੇ ਜਿਹੜੇ ਕੇਸ ਚੱਲਦੇ ਸੀ ਘੁਟਾਲਿਆਂ ਦੇ, ਬਾਦਲ ਸਾਹਿਬ ਜਾਂਦੇ ਜਾਂਦੇ ਉਹਨਾਂ ਨੂੰ ਵਾਪਸ ਲੈ ਗਏ ਸੀਗੇ ਦੋ ਹਜ਼ਾਰ ਸੋਲਾਂ 'ਚ, ਤੇ ਹੁਣ ਜਿਹੜੇ ਬਾਦਲ ਸਾਹਿਬ ਤੇ ਚੱਲਦੇ ਨੇ ਉਹ ਕੈਪਟਨ ਵਾਪਸ ਲੈ ਰਿਹਾ। ਇਹ ਆਪਸ ਦੇ ਵਿੱਚ ਇੱਕ ਦੂਜੇ ਦੇ ਅਹਿਸਾਨਾਂ ਦੇ ਬਦਲੇ ਨਿਭਾ ਰਹੇ ਨੇ ਤੇ ਪਿਸ ਰਹੀ ਹੈ ਤਾਂ ਪੰਜਾਬ ਦੇ ਜਿਹੜੇ ਆਮ ਲੋਕ ਪਿਸ ਰਹੇ ਨੇ, ਜਨਤਾ ਪਿਸ ਰਹੀ ਹੈ, ਜਿਹੜੇ ਇਨਸਾਫ ਭਾਲਦੇ ਨੇ ਉਹ ਪਿਸ ਰਹੇ ਨੇ। ਇਹ ਤਾਂ ਆਪਦੀ ਮਨਮਰਜ਼ੀ ਦੇ ਵਕੀਲ ਹਾਰਨ ਵਾਸਤੇ ਵੀ ਕਰ ਦਿੰਦੇ ਨੇ, ਮਨਮਰਜ਼ੀ ਦੇ ਵਕੀਲ ਜਿੱਤਣ ਵਾਸਤੇ ਵੀ ਕਰ ਲੈਂਦੇ ਨੇ। ਇਹਨਾਂ ਦੇ ਸਾਰੇ ਫੈਸਲੇ ਪਹਿਲਾਂ ਹੀ ਹੋਏ ਹੋਏ ਨੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਬੈਠੇ ਖੜੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸਮਾਧਾਨ ਕੀ ਕਹਿਣਗੇ। ਇਹ ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਬਿਲਕੁਲ ਅੱਜ ਸਹੀ ਸਾਬਤ ਹੋ ਰਹੀਆਂ ਨੇ ਕਿ ਉੱਥੇ ਮਤਲਬ ਅਦਾਲਤਾਂ ਦੇ ਮੂਹਰੇ ਖੜੇ ਖੜੇ ਸੁੱਕ ਗਏ ਲੋਕ ਕਿ ਇਨਸਾਫ ਮਿਲੂ, ਸ਼ਾਇਦ ਇਨਸਾਫ ਮਿਲੂ, ਉਮੀਦ ਹੈਗੀ ਸੀ।
ਪਰ ਮੈਂ ਪਹਿਲੇ ਦਿਨੋਂ ਕਹਿੰਦਾ ਆ ਰਿਹਾ ਸੀ ਕਿ ਕੈਪਟਨ ਤੋਂ ਨਾ ਕਰਿਓ ਉਮੀਦ ਇਨਸਾਫ ਦੀ, ਇਹਨੇ ਨਹੀਂ ਕਰਨਾ, ਇਹ ਰਲੇ ਹੋਏ ਨੇ, ਇਹ ਆਪਸ 'ਚ ਬਸ ਠੰਡੇ ਬਸਤੇ 'ਚ ਪਾਉਣਗੇ। ਸੋ ਇਹ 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 ਗੱਲ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਦ੍ਰਿੜ ਇਰਾਦੇ ਦੀ, ਉਹਨਾਂ ਉਹਨਾਂ ਦੇ ਜਜ਼ਬੇ ਦੀ ਔਰ ਉਹਨਾਂ ਦੀ ਇਮਾਨਦਾਰੀ ਦੀ ਅਸੀਂ ਜਿਹੜੀ ਹੈ ਉਹ ਤਾਰੀਫ ਕਰਦੇ ਹਾਂ, ਸਲਾਮ ਕਰਦੇ ਹਾਂ ਕਿ ਕੋਈ ਇਹੋ ਜਿਹਾ ਅਫਸਰ ਹੈਗਾ ਜਿਹੜਾ ਸੱਚੇ ਦਿਲੋਂ ਜਿਹਨੇ ਇਨਕੁਆਇਰੀ ਕੀਤੀ, ਪਰ ਉਹ ਨਹੀਂ ਸਿਰੇ ਲੱਗੀ, ਉਹ ਅਲੱਗ ਗੱਲ ਹੈ। ਪਰ ਉਹ ਪਰਿਵਾਰ ਜਿਹੜਾ, ਮੇਰੀ ਗੱਲ ਹੁੰਦੀ ਉਹਨਾਂ ਨਾਲ, ਉਹ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਐਸਆਈਟੀ ਹੈ, ਉਹ ਜਿਹੜੀ ਉਹਦੀ ਰਿਪੋਰਟ ਹੈ, ਉਹ ਹੁਣ ਤਾਂ ਜਨਤਕ ਹੋ ਸਕਦੀ ਹੈ, ਕਿਉਂਕਿ ਜਿਹੜੀ ਚੀਜ਼ ਕੋਰਟ ਦੇ ਵਿੱਚ ਪੇਸ਼ ਹੋ ਜੇ ਉਹ ਪਬਲਿਕ ਡੋਮੇਨ 'ਚ ਆ ਜਾਂਦੀ ਹੈ ਤੇ ਉਹ ਉਹਦੇ ਪਰਚੇ ਛਪਾ ਕੇ ਉਹ ਵੰਡਣਗੇ ਕਿ ਭਾਈ ਆਹ ਦੋਸ਼ੀ ਨੇ, ਇਹਨਾਂ ਇਹਨਾਂ ਦੇ ਨਾਂ ਨੇ ਪੁਲਿਸ ਵਾਲਿਆਂ ਦੇ, ਇਹਨਾਂ ਇਹਨਾਂ ਦੇ ਨਾਂ ਨੇ ਜਿਹੜੇ ਪੋਲੀਟੀਕਲ ਲੋਕਾਂ ਦੇ, ਤੇ ਉਹ ਜਨ ਜਨਤਾ ਦੇ ਵਿੱਚ ਪਹੁੰਚਣਗੇ। ਤੇ ਜਨਤਾ ਜਿਹੜੀ ਹੈ, ਮੈਂ ਪਹਿਲਾਂ ਵੀ ਇਹੀ ਕਹਿਣਾ ਹੁੰਦਾ, ਅੱਜ ਵੀ ਇਹੀ ਕਹਿਣਾ ਕਿ ਆਹ ਕਚਹਿਰੀਆਂ ਜਿਹੜੀਆਂ ਨੇ, ਇੱਥੇ ਮਹਿੰਗੇ ਵਕੀਲ ਕਰ ਲਓਗੇ, ਗਵਾਹ ਕਰਾ ਲਓਗੇ, ਇੱਥੇ ਗੰਢ ਤੁੱਪਾਂ ਕਰ ਲਓਗੇ ਦੂਜੀਆਂ ਪਾਰਟੀਆਂ ਨਾਲ, ਤਾਂ ਕੇਸ ਜਿੱਤ ਜਾਓਗੇ, ਪਰ ਜਿਹੜੀ ਲੋਕਾਂ ਦੀ ਕਚਹਿਰੀ ਹੈ ਤੇ ਜਿਹੜੀ ਪਬਲਿਕ ਪ੍ਰਮਾਤਮਾ ਦੀ ਕਚਹਿਰੀ ਹੈ, ਉਹਦੇ 'ਚ ਤੁਹਾਨੂੰ ਵਕੀਲ ਨਹੀਂ ਲੱਭਣੇ। ਕੋਈ ਸਵਾਲ ਤੁਹਾਡਾ ਹੋਵੇ?
ਮਾਨ ਸਾਹਿਬ, ਅ, ਤੁ- ਅਗਰ ਤੁਹਾਡੀ ਸਰਕਾਰ ਬਣਦੀ ਹੈ, ਤੁਸੀਂ ਸਭ ਤੋਂ ਪਹਿਲਾਂ ਇਸ ਕੇਸ ਨੂੰ ਕਿੱਦਾਂ ਦੇਖੋਗੇ ਬਹਿਬਲ ਕਲਾਂ ਕੋਂਡੀ ਵਾਲਿਆਂ ਨੂੰ? ਚਲੋ ਮੰਨ ਲਿਆ ਤੁਸੀਂ ਕਹਿ ਰਹੇ ਹੋ ਵੀ ਇੱਕ ਰਲੇ ਹੋਏ ਨੇ, ਤੁਹਾਡੀ ਸਰਕਾਰ ਬਣਦੀ ਹੈ, ਤੁਸੀਂ ਕਿੱਦਾਂ ਲਓਗੇ?
ਅਸੀਂ ਤਾਂ ਅਸੀਂ ਤਾਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਜਿਹੜੀ ਐਸਆਈਟੀ ਹੈ, ਉਹ ਉਹਦੀ ਰਿਪੋਰਟ ਜਿਹੜੀ ਹੈ ਉਹ ਤਾਂ ਹੁਣ ਜਨਤਕ ਹੋ ਜਾਊਗੀ। ਉਹਨੂੰ ਉਹ ਤੇ ਐਕਸ਼ਨ ਕਿਉਂ ਨਹੀਂ ਲਿਆ ਗਿਆ? ਨੌ ਚਲਾਨ ਪੇਸ਼ ਕਰਨ ਤੋਂ ਬਾਅਦ ਵੀ ਤੁਸੀਂ ਐ ਕਿਵੇਂ ਚੱਕ ਕੇ ਭਗਾ ਕੇ ਮਾਰੀ ਜੀ?
ਮੈਂ ਤਾਂ ਤੁਹਾਡੀ ਗੱਲ ਕਰ ਰਿਹਾ।
ਅਸੀਂ ਅਸੀਂ ਐਕਸ਼ਨ ਲਵਾਂਗੇ। ਅਸੀਂ ਤਾਂ ਅਸੀਂ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਸੁਖਬੀਰ ਬਾਦਲ ਵੀ ਦੋਸ਼ੀ ਉਹਨਾਂ ਅੰਦਰ ਭੇਜੋਗੇ?
ਕਿਉਂ ਜੀ, ਹੋਰ ਫਿਰ ਕਿੱਥੇ ਭੇਜਾਂਗੇ ਉਹਨੂੰ?
ਨਹੀਂ ਮਾਨ ਸਾਹਿਬ, ਮਾਨ ਸਾਹਿਬ, ਜਦੋਂ ਦਿੱਲੀ 'ਚ ਆਪਣੀ ਸਰਕਾਰ ਬਣੇ।
ਕੱਲਾ ਸੁਖਬੀਰ ਬਾਦਲ ਕਿਉਂ? ਕਾਨੂੰਨ ਤੋਂ ਉੱਪਰ ਹੋ ਗਿਆ ਸੁਖਬੀਰ ਬਾਦਲ?
ਮਾਨ ਸਾਹਿਬ।